ਜਿਹਦਾ 26 ਸਾਲਾ ਸਾਡਾ ਫੌਜੀ ਸੈਨਿਕ ਗੋਪੀ ਸਿੰਘ ਸ਼ਹੀਦ ਹੋ ਗਿਆ ਉਹਦਾ ਸੰਸਕਾਰ ਕੀਤਾ ਉਹਨਾਂ ਦੇ ਬਾਪ ਨਾਲ ਖੜੇ ਆ ਸਾਡੇ ਬਹੁਤ ਬਹੁਤ ਵੱਡੇ ਬੰਦੇ ਆਪਣੇ ਅੱਥੀ ਆਪਣੇ ਪੁੱਤ ਦਾ ਸੰਸਕਾਰ ਕੀਤਾ ਉਹਦੇ ਪਿੰਡ ਜਿਹੜਾ ਮੈਂ ਤਾਂ ਅੱਜ ਸੁਣ ਕੇ ਦੰਦ ਹੋ ਗਿਆ ਕਿ ਇਸ ਪਿੰਡ ਦੇ ਵਿੱਚ ਇਸ ਵੇਲੇ 100 100 ਤੋਂ ਵੱਧ ਜਿਹੜੇ ਫੌਜੀ ਸੈਨਿਕ ਆ ਉਹ ਦੇਖ ਦੀ ਸਾਦਾ ਦੰਦ ਉੱਤੇ ਖੜੇ ਅੱਜ ਜੀ ਪੈਨੀ ਸਦਰ ਚ ਸ਼ਹੀਦ ਗੁਰਪ੍ਰੀਤ ਸਿੰਘ ਦੇ ਅਸੀ ਸੰਸਕਾਰ ਤੇ ਮੰਤਰੀ ਸਾਹਿਬ ਦੇ ਨਾਲ ਪਹੁੰਚੇ ਹਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ ਅਸੀਂ ਸ਼ਹੀਦ ਦੇ ਪਰਿਵਾਰ ਦਾ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਨਾਲ ਸ਼ਾਮਲ ਹੋਏ ਨੇ ਜਿੰਨਾਂ ਮਾਰੇ ਆਪਣੇ ਪੁੱਤਰ ਛੀਂਦੇ ਫੋਨ ਤੇ ਕਰੋ ਗੱਲ ਹੋਈ ਸੀ 7 ਤਰੀਕ ਦੀ ਕੀ ਕਹਿੰਦਾ ਸੀ ਕਹਿੰਦਾ ਮੈਂ ਫਰਵਰੀ ਨੂੰ ਆਣਾ ਮੈਂ ਕਿਹਾ ਨਹੀਂ ਆ ਜਾ ਵਿਆਹ ਹੀ ਸਾਡੇ ਆਜੋ 7 11 ਦਾ ਵਿਆਹ ਹੀ ਤੇ ਆ ਜਾ ਅੰਦਰ ਨਹੀਂ ਮੰਮੀ ਮੈਂ ਫਰਵਰੀ ਚ ਛੁੱਟੀ ਹਾਂਗਾ ਕੀ ਕਹਾਂ ਦਿਵਾਂ ਸਦ ਅਸੀਂ ਬੜਿਆ ਇਸ ਵੇਲੇ ਸੋਗਮਈ ਟਾਈਮ ਤੇ ਖੜੇ ਆ ਗਰਦਾਸਪੁਰ ਜ਼ਿਲ੍ਹੇ ਦੇ ਕਨੂਆਂ ਬਲਾਕ ਦਾ ਪਿੰਡ ਪੈਣੀ ਖਾਦਰ ਜਿੱਦਾ 23 ਸਾਲਾਂ ਸਾਡਾ ਫੌਜੀ ਸੈਨਿਕ ਗੋਪੀ ਸਿੰਘ ਸ਼ਹੀਦ ਹੋ ਗਿਆ ਉਹਦਾ ਸੰਸਕਾਰ ਕੀਤਾ ਉਹਨਾਂ ਦੇ ਬਾਪ ਨਾਲ ਖੜੇ ਆ ਸਾਡੇ ਬਹੁਤ ਬਹੁਤ ਵੱਡੇ ਬੰਦੇ ਆਪਣੇ ਅੱਥੀ ਆਪਣੇ ਪੁੱਤ ਦਾ ਸੰਸਕਾਰ ਕੀਤਾ ਇਹਨਾਂ ਨੇ ਉਹਦੇ ਪਿੰਡ ਜਿਹੜਾ ਮੈਂ ਤਾਂ ਅੱਜ ਸੁਣ ਕੇ ਆਨੰਦ ਹੋ ਗਿਆ ਕਿ ਇਸ ਪਿੰਡ ਦੇ ਵਿੱਚ ਇਸ ਵੇਲੇ 100 100 ਤੋਂ ਵੱਧ ਜਿਹੜੇ ਫੌਜੀ ਸੈਨਿਕ ਆ ਉਹ ਦੇਸ਼ ਦੀ ਸਦਾਦ ਦੇ ਉੱਤੇ ਖੜੇ ਆ 1000 ਦੇ ਕਰੀਬ ਆਬਾਦੀ ਐ ਇਸ ਪਿੰਡ ਦੀ ਤੇ ਸਮਝ ਲਓ ਕਿ ਹਰ ਦਸਵਾਂ ਬੰਦਾ ਜਿਹੜਾ ਫੌਜ ਦੇ ਵਿੱਚ ਐ ਇਸ ਪਿੰਡ ਦੀ ਬਹੁਤ ਵੱਡਾ ਕੰਟਰੀਬਿਊਸ਼ਨ ਐ ਦੇਸ਼ ਦੀ ਸੱਖਾਂ ਦੇ ਵਾਸਤੇ ਸੋ ਸਾਡੀ ਡਿਊਟੀ ਲੱਗੀ ਆਪਣੇ ਮੁੱਖ ਮੰਤਰੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਿ ਸ਼ਹੀਦ ਨੂੰ ਮੋਢਾ ਦੇ ਕੇ ਹੁਣ ਔਰ ਮੈਂ ਪਹਿਲਾਂ ਹੀ ਕਿਹਾ ਕਿ ਇੱਕ ਤਾਂ ਹੀ ਸ਼ਹੀਦ ਦੇ ਨਾਂ ਦੇ ਉੱਤੇ ਸਟੇਡੀਅਮ ਜਿਹੜਾ ਉਹ ਬਣਾਵਾਂਗੇ ਇਸ ਪਿੰਡ ਦੇ ਵਿੱਚ ਉਹ ਜਿਹੜਾ ਪਹਿਲੇ ਸ਼ਹੀਦ ਸੁਰਿੰਦਰ ਸਿੰਘ ਜਿਹੜਾ 2003 ਚ ਸ਼ਹੀਦ ਹੋਇਆ ਸੀਗਾ ਇਹ ਦੂਜਾ ਸ਼ਹੀਦ ਇਸ ਪਿੰਡ ਦਾ ਉਹਦੇ ਨਾਂ ਤੇ ਸਕੂਲ ਜਿਹੜਾ ਉਹ ਚੱਲ ਰਿਹਾ ਉਹਨੂੰ ਵਧੀਆ ਢੰਗ ਦੇ ਨਾਲ ਉਹਨੂੰ ਹੁੜੇ ਦੇਖ ਕੇ ਜਾਂਦੇ ਆ ਸਕੂਲ ਦੇਖ ਕੇ ਜੇ ਉਹਦਾ ਕੋਈ ਕੰਮ ਹੋਣਾ ਦਾ ਉਹਨੂੰ ਵੀ ਠੀਕ ਕਰਾਂਗੇ ਉਹਦੇ ਇਸ ਪਰਿਵਾਰ ਦੀ ਜਿਹੜੀ ਜਿੰਨੀ ਮਦਦ ਹੈ ਜਦੋਂ ਫੌਜ ਵੱਲੋਂ ਸਾਦੇ ਪੇਪਰ ਆ ਜਾਣਗੇ ਤੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਪਾਲਿਸੀਆਂ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਮਾਨ ਸਾਹਿਬ ਆਪ ਖੁਦ ਜਾਂਦੇ ਆ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣ ਉਹਨਾਂ ਦੀ ਮਦਦ ਕਰਨ ਵਾਸਤੇ ਤੇ ਜਦੋਂ ਇਹਦਾ ਕੰਪਲੀਟ ਪੀਪਲ ਵਰਤ ਕਾ ਆ ਗਿਆ ਤੇ ਮਾਨ ਸਾਹਿਬ ਖੁਦ ਇਸ ਪਰਵਾਦ ਦੀ ਜਿਹੜੀ ਹੈ ਜਿੰਨੀਆਂ ਅਸੀਂ ਸਰਕਾਰੀ ਸਹੂਲਤਾਂ ਇਹਨਾਂ ਨੂੰ ਸਿਦਿਆ ਹਾਂ ਸਰਕਾਰੀ ਨੌਕਰੀ ਦੀ ਗੱਲ ਕੀਤੀ ਹੈ ਪਰਿਵਾਰ ਦੇ ਵੱਲੋਂ ਮੰਗੀ ਸਰਕਾਰੀ ਸਹੂਲਤਾਂ ਦੀ ਆ ਸਰਕਾਰੀ ਸਹੂਲਤਾਂ ਦੇ ਵਿੱਚ ਹੀ ਆ ਕੋਈ ਨਹੀਂ ਉਹ ਵੀ ਕਰਾਂਗੇ ਅਸੀਂ ਹਾਂ ਅਸੀਂ ਉਹ ਵੀ ਕਰਾਂਗੇ ਜਿਹੜਾ ਇਹਨਾਂ ਨੂੰ ਸਰਕਾਰਾਂ ਤੋਂ مالی ਮਦਦ ਹੋਵੇ ਵੀ ਪਿੰਡ ਦੀ ਵੀ ਜਿਹੜੀ ਕੋ ਮਤ ਉਹ ਸਾਰੀਆਂ ਕਰਾਂਗੇ ਸਰਕਾਰਾਂ ਹੋਰ ਵੀ ਤੁਹਾਨੂੰ مالی ਮਦਦ ਪਰਿਵਾਰ ਨੂੰ ਦਿੱਤੀ ਜਾਏਗੀ ਪੰਜਾਬ ਸਰਕਾਰ ਦੇਖੋ ਜੋ ਤੁਸੀਂ ਰੋਜ਼ ਹੀ ਦੇਖਦੇ ਹੋ ਜੋ ਸਾਡੀ ਸਰਕਾਰ ਦੀ ਆ ਉਹ ਜਿਹੜੀ ਰੋਜ਼ ਹੀ ਬੰਸਫ ਕਰਦੇ ਆ ਬਸ ਉਹ ਮੈਂ ਤਾਂ ਮਤਲਬ ਮੂੰਹ ਨਹੀਂ ਇਹ ਕਹਿ ਰਿਹਾ ਕਿਉਂਕਿ ਅਜੇ ਫੌਜ ਦੇ ਪੇਪਰ ਨਹੀਂ ਆਏ ਫੌਜ ਦੇ ਜਦੋਂ ਪੇਪਰ ਆ ਗਏ ਸਾਡੇ ਕੋਲ ਤੇ ਉਹਦੇ ਹਿਸਾਬ ਨਾਲ सीएम साहब ने आप ही आ जाना है सीएम साहब ता इन शहीदाने नाल बहुत प्यार करते हुंदा मुख्यमंत्री साहब ने आप ही चेक भेज देना तो एक बताऊ आज जी पैनी खदर च शहीद गुरप्रीत सिंह दे ਅਸੀਂ ਸੰਸਕਾਰ ਤੇ ਮੰਤਰੀ ਸਾਹਿਬ ਦੇ ਨਾਲ ਪਹੁੰਚੇ ਆ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ ਅਸੀਂ ਸ਼ਹੀਦ ਦੇ ਪਰਿਵਾਰ ਦਾ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਨਾਲ ਸ਼ਾਮਲ ਹੋਏ ਨੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਸ ਪਿੰਡ ਪੈਨੀ ਖਦਰ ਦੇ ਵਿੱਚ ਬਹੁਤ 150 ਤੋਂ ਵੱਧ ਜਿਹੜੇ ਆ ਪਰਿਵਾਰ ਜਿਹੜੇ ਆ ਸੈਨਿਕ ਉਹਨਾਂ ਦੇ ਨਾਲ ਜੁੜੇ ਹੋਏ ਨੇ ਤੇ ਇਥੇ ਪਹਿਲਾਂ ਵੀ ਇੱਕ ਸਾਡੇ ਸੈਨਿਕ ਸ਼ਹੀਦ ਹੋਏ ਸੀਗੇ ਤੇ ਮਾਨਯੋਗ ਮੰਥੀ ਜੀ ਨੇ ਅਨਾਉਂਸ ਵੀ ਕੀਤਾ ਹੈ ਕਿ ਸ਼ਹੀਦ ਦੇ ਨਾਂ ਤੇ ਇਥੇ ਇੱਕ ਖੇਡ ਸਟੇਡੀਅਮ ਜਿਹੜਾ ਬਣਾਇਆ ਜਾਊਗਾ ਅਸੀਂ ਤੁਰੰਤ ਉਸਤੇ ਕਾਰਵਾਈ ਕਰਾਵਾਂਗੇ ਇਸ ਦੇ ਨਾਲ-ਨਾਲ ਪਿੰਡ ਦੇ ਹੋਰ ਵੀ ਜੋ ਵੀ ਕਾਰਜ ਨੇ ਸਾਨੂੰ ਸਕੂਲ ਬਾਰੇ ਦੱਸਿਆ ਹੈਗਾ ਇਹ ਬਹੁਤ ਛੋਟੀ ਛੋਟੀਆਂ ਗੱਲਾਂ ਅਸੀਂ ਜਿੰਨਾ ਵੀ ਕੁਝ ਕਰ ਪਾਵਾਂਗੇ ਪਿੰਡ ਲਈ ਉਹ ਉਹਨਾਂ ਦੀ ਸ਼ਹਾਦਤ ਦੀ ਤੁਲਨਾ ਨਹੀਂ ਆਪਾਂ ਕਰ ਸਕਦੇ ਬਟ ਅਸੀਂ ਇਹੀ ਚਾਹੁੰਦੇ ਆ ਮੈਂ ਤੇ ਐਸਐਸਪੀ ਸਾਹਿਬ ਇੱਥੇ ਖੜੇ ਆ ਕਿ ਇਹ ਪਿੰਡ ਜਿਹੜਾ ਹੈ ਅੱਗੇ ਵਧੇ ਇਹਦਾ ਜਿਹੜਾ ਵਿਕਾਸ ਹੋਵੇ ਇੱਥੇ ਦੇ ਜਿਹੜੀ ਯੁਵਾ ਪੀੜੀ ਆ ਉਹ ਇਨਸਪਾਇਰ ਹੋਵੇ ਜਿਹੜੇ ਇੱਥੇ ਦੇ ਸੈਨਿਕ ਨੇ ਜਾਂ ਉਹ ਸ਼ਹੀਦ ਹੋਏ ਨੇ ਆਪਣੇ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਹੈ ਤੁਸੀਂ ਦੇਖੋ ਇੰਨੀ ਠੰਡ ਚ ਖੜਾ ਹੋਣਾ ਮੁਸ਼ਕਿਲ ਹੈ ਤੇ ਸਾਡਾ ਸ਼ਹੀਦ ਗੁਲਮਰਗ ਚ -2 ਡਿਗਰੀ ਟੈਂਪਰੇਚਰ ਦੇ ਵਿੱਚ ਉਹ ਜਾ ਕੇ ਉੱਥੇ ਸ਼ਹੀਦ ਹੋਇਆ ਹੈਗਾ ਸੋ ਜਿੰਨੇ ਵੀ ਬੱਚੇ ਆ ਜਿਹੜੀ ਸਾਡੀ ਯੁਵਾ ਪੀੜੀ ਆ ਭਵਿੱਖ ਹੈ ਸਾਡਾ ਉਹ ਸਤਿ ਸੰਪਰਵ ਹੋਵੇ ਸਾਡੇ ਦੇਸ਼ ਦੇ ਖਾਤੇ ਕੁਝ ਵੀ ਅਸੀਂ ਆਪਣੀ ਸੇਵਾ ਕਰ ਸਕੀਏ ਉਹਦੇ ਲਈ ਸਾਡੇ ਸਾਰਿਆਂ ਲਈ ਉਹ ਇਨਸਪੀਰੇਸ਼ਨ ਹੈ ਤਾਂ ਅਸੀਂ ਚਾਹਾਂਗੇ ਕਿ ਉਹਨਾਂ ਦੀ ਯਾਦ ਜਿਹੜੀ ਆ ਮਿਟੋ ਹੋਵੇ ਆਉਣ ਵਾਲੀ ਪੀੜ੍ਹੀਆਂ ਦੇ ਗੁਰਪ੍ਰੀਤ ਸਿੰਘ ਜੀ ਨੂੰ ਯਾਦ ਰੱਖਣਾ ਧੰਨਵਾਦ ਸਰ ਅੱਜ ਤੁਸੀਂ ਵੀ ਬੰਦਿਓ ਮਾਤਾ ਜੀ ਨੇ ਹੋ ਸਕਦਾ ਕਿ ਕਹਿਿਆ ਕਿ ਹਾਜੀ ਬੋਸ ਪ੍ਰਸ਼ਾਸ਼ਕੀ ਪਰਿਵਾਰ ਦੇ ਨਾਲ ਅੱਜ ਅਸੀਂ ਸਾਰੇ ਇੱਥੇ ਅਫਸਰ ਸਾਹਿਬਾਨ ਤੇ ਮੰਤਰੀ ਸਾਹਿਬ ਸਾਰੇ ਇੱਥੇ ਆਏ ਆਏ ਹੈ दुःख साझा ਕਰਨ ਆਏ ਹੈ ਪਰਿਵਾਰ ਦੇ ਨਾਲ ਜਿੱਦਾਂ ਮੈਂ ਸ਼ਹੀਦ ਦੇ ਮਾਤਾ ਨੂੰ ਮਿਲਿਆ ਸੀ ਉਹਨਾਂ ਨੂੰ ਮੈਂ ਇਹ ਹੀ ਦੱਸਿਆ ਕਿ ਸ਼ਹੀਦ ਕੱਲਾ ਪਰਿਵਾਰ ਦਾ ਨਹੀਂ ਹੁੰਦਾ ਉਹ ਪੂਰੇ ਦੇਸ਼ ਦਾ ਹੁੰਦਾ ਉਹ ਸਾਡੇ ਸਾਰਿਆਂ ਦੇ ਲਈ ਹੁੰਦਾ ਅਸੀਂ ਵੀ ਉਹਨਾਂ ਹੀ ਉਹਨਾਂ ਦੇ ਹੀ ਪਰਿਵਾਰ ਦਾ ਇੱਕ ਹਿੱਸਾ ਹੈਗੇ ਤੇ ਸਾਡੇ ਪੁਲਿਸ ਵੱਲੋਂ ਜੋ ਵੀ ਕੋਈ ਉਹਨਾਂ ਨੂੰ ਹੈਲਪ ਚਾਹੀਦੀ ਹੈ ਕੋਈ ਵੀ ਚੀਜ਼ ਦੀ ਲੋੜ ਜੀਏ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਇਹ ਸਾਡਾ ਫਰਜ਼ ਵੀ ਬਣਦਾ ਹੈ ਤੇ ਅੱਜ ਕਾਫੀ ਉਹ ਇਹ ਦੁੱਖ ਭਰਾ ਮਹਾਲਾਕੇ ਦੀ ਅਨਫੋਰਚੂਨੇਟ ਹੈ ਬਟ ਨਾਲ ਹੀ ਇੱਕ ਸ਼ਹੀਦ ਜਿਹੜਾ ਹੈ ਉਹ ਆਪਣੇ ਨਾਲਪੁਰੇ ਦੇਸ਼ ਨੂੰ ਪੁਰੇ ਆਪਣੇ ਪਿੰਡ ਨੂੰ ਇਨਸਪਾਇਰ ਕਰਕੇ ਜਾਂਦਾ ਸੋ ਉਹ ਅਸੀਂ ਯੁਵਾ ਪੀੜੀ ਜਿਹੜੀ ਹੈ ਉਹਨੂੰ ਵੀ ਰਿਕੁਐਸਟ ਕਰਦੇ ਆ ਕਿ ਵੀ ਉਹ ਫੌਜ ਆਰਮੀ ਇਹ ਉਹ ਬਾਕੀ ਜਿਹੜੀ ਸਰਵਿਸ ਹੈ ਉਹਦੇ ਵਿੱਚ ਆਣ ਤੇ ਇਦਾਂ ਹੀ ਇਸ ਐਗਜ਼ਾਮਪਲ ਨੂੰ ਫਾਲੋ ਕਰੇ ਮੇਨ ਮਾਣ ਆਪਣੇ ਪੁੱਤਰ ਛੀਂਦ ਤੇ ਫੋਨ ਤੇ ਗੱਲ ਹੋਈ ਸੀ 7 ਤਰੀਕ ਕੀ ਕਹਿੰਦਾ ਸੀ ਕਹਿੰਦਾ ਮੈਂ ਫਰਵਰੀ ਨੂੰ ਆਣਾ ਮੈਂ ਕਿਹਾ ਨਹੀਂ ਆ ਜਾ ਵਿਆਹ ਹੀ ਸਾਡੇ ਆਜੋ 7 11 ਦਾ ਵਿਆਹ ਹੀ ਤੇ ਆ ਜਾ ਅੰਦਰ ਨਹੀਂ ਮੰਮੀ ਮੈਂ ਫਰਵਰੀ ਚ ਛੁੱਟੀ ਹੁੰਦਾ ਹੈ ਉਹਦਾ ਵਿਆਹ ਦੀ ਸਫੇ ਵੀ ਸੰਜੋਇਆ ਰਹੇ ਸੀ ਵਿਆਹ ਠਾਕਾ ਲਵਾ ਕੇ ਗਿਆ 31 ਅਗਸਤ ਨੂੰ ਗਿਆ ਸੀ ਮਾਰਚ ਅਪ੍ਰੈਲ ਦਾ ਵਿਆਹ ਹੈ ਮਾਰਚ ਅਪ੍ਰੈਲ ਦਾ ਵਿਆਹ ਹੀ ਕਰਨਾ ਚਾਹੁੰਦੀ ਹਾਂ ਪਰ ਹੁਣ ਛੀਦੋਂ ਹੁਣ ਕਰਕੇ ਨਹੀਂ ਕਰ ਸਕਦੇ